ਮੈਰਾਥਨ ਦਾ ਕੀਤਾ ਆ ਇਹ 7 ਨੰਬਰ ਡਿਵੀਜ਼ਨ ਤੋਂ, ਕੀ ਕਹਿਣਾ ਚਾਹੋਗੇ?
ਅੱਜ 31 ਅਕਤੂਬਰ ਵਾਲੇ ਦਿਨ ਸਾਡੇ ਸੀਨੀਅਰ ਆਫੀਸਰ ਸਾਹਿਬਾਨ, ਕਮਿਸ਼ਨਰ ਸਾਹਿਬ ਵੱਲੋਂ ਇਹ ਵਿਸ਼ੇਸ਼ ਹਦਾਇਤਾਂ ਆਈਆਂ ਸੀਗੀਆਂ ਕਿ ਹਰ ਪੁਲਿਸ ਸਟੇਸ਼ਨ ਦੇ ਵਿੱਚ ਰਨ ਫੋਰ ਯੂਨਿਟੀ ਜਿਹੜਾ ਹੈ, ਉਹ ਆਰਗੇਨਾਈਜ਼ ਕੀਤਾ ਜਾਵੇ। ਰਨ ਫੋਰ ਯੂਨਿਟੀ ਮੀਨਸ ਏਕਤਾ ਵਾਸਤੇ, ਕਿ ਅਸੀਂ ਸਾਰੇ ਇੱਕ ਹੈਗੇ ਹਾਂ। ਇਹੀ ਇੱਕ ਸੰਦੇਸ਼ ਜਿਹੜਾ ਹੈ, ਉਸ ਸੰਦੇਸ਼ ਨੂੰ ਦੇਣ ਵਾਸਤੇ ਜਿਹੜਾ ਹੈ, ਅੱਜ ਦਾ ਇਹ ਜਿਹੜਾ ਰਨ ਫੋਰ ਯੂਨਿਟੀ programme organise ਕੀਤਾ ਗਿਆ, ਜਿਹਦੇ ਵਿੱਚ ਈਸਟ ਸਬ ਡਿਵੀਜ਼ਨ ਦੇ ਵਿੱਚ ਤਿੰਨ ਪੁਲਿਸ ਸਟੇਸ਼ਨ ਨੇ, ਟਿੱਬਾ, ਮਿਹਰਬਾਨ ਔਰ ਡਿਵੀਜ਼ਨ ਨੰਬਰ 7। ਤਿੰਨੋਂ ਪੁਲਿਸ ਸਟੇਸ਼ਨਸ ਦੇ ਵਿੱਚ ਪਬਲਿਕ ਦੇ ਸਹਿਯੋਗ ਨਾਲ ਔਰ ਸਾਡੇ ਪੁਲਿਸ ਕਰਮਚਾਰੀਆਂ ਦੇ ਸਹਿਯੋਗ ਨਾਲ ਅੱਜ ਦੀ ਇਹ ਜਿਹੜੀ ਹੈ ਰਨ ਫੋਰ ਯੂਨਿਟੀ ਜਿਹੜੀ ਹੈ ਆਰਗੇਨਾਈਜ਼ ਕੀਤੀ ਗਈ ਹੈ। ਔਰ ਇਹਦੇ ਵਿੱਚ ਸਾਰੇ ਲੋਕਾਂ ਨੇ, ਸਾਡੇ ਪੁਲਿਸ ਕਰਮਚਾਰੀਆਂ ਨੇ, ਇਲਾਕੇ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਹੈ। ਔਰ ਵਿਸ਼ੇਸ਼ ਕਰ ਪ੍ਰੈਸ ਵਾਲੇ ਵੀਰਾਂ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਨਾਲ ਅੱਜ ਦੀ ਇਸ ਰਨ ਫੋਰ ਯੂਨਿਟੀ ਨੂੰ ਜਿਹੜਾ ਮੀਡੀਆ ਦੇ ਰਾਹੀਂ ਪ੍ਰਚਾਰਿਤ ਤੇ ਪ੍ਰਸਾਰਿਤ ਕੀਤਾ ਹੈ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ। ਜੈ ਹਿੰਦ, ਜੈ ਭਾਰਤ।